ਅੱਜ ਸਰਦਾਰ ਗੁਰਮਿੰਦਰ ਸਿੰਘ ਜੀ ਦੇ ਪਿੰਡ ਗੱਗੜਵਾਲ ਵਿਖੇ ਆਪਾਂ ਖੇਤੀਬਾੜੀ ਮਹਿਕਮੇ ਦੇ ਵੱਲੋਂ ਆਏ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ। ਇੱਥੇ ਸਰਫੇਸ ਸੀਡਰ ਹੈ ਜਿਹੜਾ, ਇਹਦੇ ਨਾਲ ਇਹਨਾਂ ਨੇ ਕਣਕ ਬੀਜੀ ਸੀ ਤੇ ਇਹਨਾਂ ਨੇ ਦੱਸਿਆ ਵੀ ਕੋਈ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਤੇ ਹੋਰ ਫਸਲਾਂ ਦੇ ਮੁਕਾਬਲੇ ਓਨੀ ਹੀ ਚੰਗੀ ਫਸਲ ਖੜੀ ਹੈ। ਤੇ ਅਸੀਂ ਇਹੀ ਮਤਲਬ ਕਿਸਾਨ ਵੀਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੇ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ ਤਾਂ ਸਾਰੇ ਇਹ ਕਰਨ। ਤੇ ਇਹ ਮਤਲਬ ਖਮਾਣੋ ਬਲਾਕ 'ਚ ਪਿੰਡ ਆ ਜਾਂਦਾ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਅਸੀਂ ਇਹ ਇਹਨਾਂ ਨੂੰ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਹੈ ਮਸ਼ੀਨਰੀ ਆਪਣੇ ਸੁਸਾਇਟੀ ਦੇ ਥਰੂ ਸਬਸਿਡੀ 'ਤੇ ਦਿੱਤੀ ਹੋਈ ਹੈ ਤੇ ਇਹਦਾ 400 450 ਰੁਪਏ ਖਰਚੇ ਨਾਲ ਹੀ ਬਿਜਾਈ ਹੋ ਜਾਂਦੀ ਹੈ ਤੇ ਘੱਟ ਖਰਚੇ 'ਚ ਕਿਸਾਨ ਨੂੰ ਇਹਦੇ ਨਾਲ ਤੇ ਛੋਟੇ ਟਰੈਕਟਰ ਨਾਲ ਤੇ ਛੋਟਾ ਕਿਸਾਨ ਇਹਨੂੰ ਵਿਧੀ ਨੂੰ ਯੂਜ਼ ਕਰਕੇ ਤੇ ਵਧੀਆ ਮਤਲਬ ਖੇਤੀ ਆਪਣੀ ਕਰ ਸਕਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਿੰਦਰ ਸਿੰਘ, ਸਨ of Jujhar Singh, ਪਿੰਡ ਗੱਗੜਵਾਲ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਤੇ ਮੈਂ ਸਰਫੇਸ ਸੀਡਰ ਦੇ ਨਾਲ 25 ਅਕਤੂਬਰ ਨੂੰ ਮਤਲਬ ਆਪਣੇ ਖੇਤਾਂ ਦੇ ਵਿੱਚ 1.5 ਏਕੜ ਦਾ ਏਰੀਆ ਜਿਹੜਾ ਹੈਗਾ ਸੀ ਉਹ ਬੀਜਿਆ ਸੀ ਅਤੇ ਹੁਣ ਤਕਰੀਬਨ ਅੱਜ 75 ਤੋਂ 76 ਦਿਨ ਹੋ ਚੁੱਕੇ ਨੇ, 175 ਤੋਂ 76 ਦਿਨ, ਅਤੇ ਤਕਰੀਬਨ ਫਸਲ ਹੈ ਜਿਹੜੀ ਉਹ ਪੱਕ ਕੇ ਤਿਆਰ ਹੈ ਜੀ ਹੁਣ। ਅਤੇ ਹਾਲੇ ਤੱਕ ਜਿਹੜਾ ਹੈਗਾ ਮਤਲਬ ਫਸਲ ਦਾ ਰਿਸਪੋਂਸ ਬਹੁਤ ਵਧੀਆ, ਮਤਲਬ ਦੇਖਣ ਨੂੰ ਕੋਈ ਆਏ ਨਹੀਂ ਲੱਗਦੇ ਹੈਗੇ ਵੀ ਦੂਜੇ ਖੇਤਾਂ ਨਾਲੋਂ ਇਹ ਪਿੱਛੇ ਹੈ ਜੀ ਫਸਲ। ਬਾਕੀ ਚਲੋ ਪਰਮਾਤਮਾ ਕਰੇ, ਕੱਲ੍ਹ ਪਰਸੋਂ ਨੂੰ ਵਢਾਉਂਦੇ ਹਾਂ, ਫਿਰ ਪਤਾ ਲੱਗੂਗਾ ਵੀ ਕੀ ਇਹਦਾ ਰਿਸਪੋਂਸ ਹੈ ਜਿਹੜਾ ਵਧੀਆ ਆਪਾਂ ਨੂੰ ਮਿਲਦਾ ਜੀ। ਬਾਕੀ ਹਵਾ ਚੱਲੀ ਹੈ, ਹਨੇਰੀ ਚੱਲੀਆਂ ਨੇ, ਜਿਵੇਂ ਹੋਰ ਫਸਲਾਂ ਗਿਰ ਜਾਂਦੀਆਂ ਉਹ ਤੋਂ ਕਾਫੀ ਬਚਾਓ ਰਹਿੰਦਾ ਜੀ ਇਹਦਾ। ਫਸਲ ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਸਾਰੀ ਖੜ੍ਹੀ ਹੈ ਤਕਰੀਬਨ ਤਕਰੀਬਨ, ਕੋਈ ਹੈ ਇੱਕ ਅੱਧੀ ਤੱਗੀ ਜਿਹੜੀ ਗਿਰੀ ਹੋਈ ਹੈ, ਬਾਕੀ ਸਾਰੀ ਠੀਕ ਹੈ ਜੀ। ਬਾਕੀ ਗੁੱਲੀ ਡੰਡੇ ਦਾ ਵੀ ਹੈਗਾ ਜੀ, ਗੁੱਲੀ ਡੰਡੇ ਦੀ ਇਹਦੇ ਉੱਤੇ ਇੱਕ ਵੀ ਸਪਰੇਅ ਨਹੀਂ ਹੋਈ ਜਿਹੜਾ ਪਿਛਲਾ ਖੇਤ ਹੈ, ਅਤੇ ਗੁੱਲੀ ਡੰਡਾ ਜਿਹੜਾ ਹੈਗਾ ਫੂਸ ਕਰਕੇ ਉਹ ਜੰਮਦਾ ਹੀ ਨਹੀਂ ਹੈਗਾ ਜੀ, ਸਿਰਫ ਕਣਕ ਰਹਿ ਜਾਂਦੀ ਹੈ ਜਿਹੜੀ ਜੰਮਦੀ ਹੈ, ਬਾਕੀ ਸਾਰਾ ਕੁਛ ਠੀਕ ਹੈ ਜੀ, ਵਧੀਆ ਪਰਮਾਤਮਾ ਦੀ ਕਿਰਪਾ ਨਾਲ। ਹਾਂਜੀ, ਇਹ ਜਦੋਂ ਜੀ ਬਿਜਾਈ ਕੀਤੀ ਹੈ, ਇਹ 110 ਦਾ ਲਾਣ ਸੀ ਅਤੇ 110 ਦਾ ਲਾਣ ਜਿਹੜਾ ਕਾਫੀ ਮੰਨਿਆ ਜਾਂਦਾ ਹੈ ਪੂਸ਼ਾ ਦੇ ਬਰਾਬਰ। ਅਤੇ ਇਸ ਟਾਈਮ ਜਿਹੜਾ ਹੈਗਾ ਲਾਣ ਜੇ ਆਪਾਂ ਦੇਖੀਏ ਤਾਂ ਸਮਝ ਲਓ ਵੀ ਉਹ ਵਿੱਚੇ ਰਲ ਚੁੱਕਿਆ। ਥੋੜ੍ਹਾ ਬਹੁਤਾ ਜਿੱਥੇ ਜ਼ਿਆਦਾ ਹੋਊਗਾ ਉਹ ਉੱਥੇ ਉਹ ਹੱਥਾਂ ਨਾਲੇ ਭੁਰਦਾ, ਕੋਈ ਆਪਾਂ ਐ ਨਹੀਂ ਕਹਿ ਸਕਦੇ ਵੀ ਹਾਲੇ ਵੀ ਆਪਣਾ ਵੀ ਪਰਾਲੀ ਹੈ ਜਿਹੜੀ ਖੇਤਾਂ ਦੇ ਵਿੱਚ ਪਈ ਹੈ। ਅਤੇ ਇੰਨੇ ਪਾਣੀ ਲੱਗ ਗਏ, ਉੱਪਰ ਮੀਂਹ ਵਗੈਰਾ ਪਏ ਨੇ, ਫਸਲ ਹੋ ਗਈ ਅਤੇ ਤਕਰੀਬਨ 5-6 ਮਹੀਨੇ ਲੰਘੇ ਤੋਂ ਬਾਅਦ ਤੁਸੀਂ ਜਾਣਦੇ ਵੀ ਪਰਾਲੀ ਨੇ ਹੁਣ ਰਹਿਣਾ ਕੀ ਹੈ ਜੀ। ਹਾਂਜੀ, ਉਹ ਤਾਂ ਵਿੱਚੇ ਆ, ਦੇਖ ਸਕਦੇ ਹਾਂ ਆਪਾਂ, ਜਮੀ ਦੇ ਵਿੱਚ ਆ, ਵਿੱਚੇ ਰਲ ਗਈ। ਜਦੋਂ ਤਵੀਆਂ ਫਿਰਨੀਆਂ ਤਾਂ ਇਹਨੇ ਵਿੱਚੇ ਮਿੱਟੀ ਦੇ ਰਲ ਜਾਣਾ ਜੀ, ਪਤਾ ਵੀ ਨਹੀਂ ਲੱਗਣਾ ਹੈਗਾ।
ਹਾਂਜੀ ਸਰ, ਮਸ਼ੀਨ ਹੈ, ਹਾਂਜੀ, ਮੈਂ ਸਮਝ ਗਿਆ ਜੀ।
ਜਿਹੜੀ ਸਰਫੇਸ ਸੀਡਰ ਮਸ਼ੀਨ ਹੈ, ਇਹਦੇ ਬਾਰੇ ਮਤਲਬ ਤੁਹਾਡਾ ਕੀ ਵਿਊ ਹੈ ਵੀ ਇਹ?
ਸਰ, ਜਿਹੜੀ ਮਸ਼ੀਨ ਹੈ, ਬੀਜ ਤਾਂ ਤਕਰੀਬਨ ਸਹੀ ਪਾਇਆ, 40 ਤੋਂ 42 ਕਿਲੋ ਬੀਜ ਹੈ ਅਤੇ ਬਹੁਤ ਵਧੀਆ, ਮਤਲਬ ਐਂ ਬੇਵਜ੍ਹਾ ਵੀ ਨਹੀਂ ਕਹਿ ਸਕਦੇ ਆਪਾਂ, ਜ਼ਿਆਦਾ ਬੀਜ ਵੀ ਨਹੀਂ, ਘੱਟ ਵੀ ਨਹੀਂ ਕਹਿ ਸਕਦੇ।
ਠੀਕ ਹੈ,
ਪਰ ਜਿਹੜਾ ਸਰਫੇਸ ਸੀਡਰ ਦੇ ਇੱਕ ਦੋ ਪੁਆਇੰਟ ਆਪਾਂ ਕਹਿ ਸਕਦੇ ਹਾਂ ਵੀ ਥੋੜ੍ਹਾ ਜਿਹਾ ਦਾਣਾ ਉਹ ਇੱਕ ਸਾਈਡ 'ਤੇ ਲੈ ਕੇ ਜਾਂਦੀ ਹੈ।
ਠੀਕ ਹੈ, ਠੀਕ ਹੈ।
ਮਤਲਬ ਜਦੋਂ ਆਪਾਂ ਇਹਨੂੰ ਇਹਦੇ ਜੰਮਿਆ ਸੀ ਤਾਂ ਉੱਦਾਂ ਮਹਿਸੂਸ ਹੁੰਦਾ ਸੀ ਵੀ ਜਿਵੇਂ ਇੱਕ ਸਾਈਡ ਜਿੱਧਰ ਨੂੰ ਉਹ ਫਰ ਘੁੰਮਦਾ ਸੀ, ਉਹ ਸਾਈਡ ਥੋੜ੍ਹਾ ਜਿਹਾ ਦਾਣਾ ਵੱਧ ਸੀ ਦੂਜੀ ਸਾਈਡ ਤੋਂ ਚੱਕ ਕੇ, ਮਤਲਬ ਹਵਾ ਦੇ ਨਾਲ। ਇਹ ਹੋ ਸਕਦਾ ਵੀ ਅਸੀਂ ਥੋੜ੍ਹਾ ਜਿਹਾ ਵੱਧ ਚੱਕਰਾਂ ਨਾਲ ਬੀਜਿਆ ਗਿਆ ਹੋਵੇ। ਮਤਲਬ ਜੇ ਇਹਦੇ ਵਿੱਚ ਇੰਪਰੂਵਮੈਂਟ ਹੋ ਜਾਵੇ, ਕਹਿਣ ਦੀ ਗੱਲ ਹੈ ਵੀ ਜੇ ਸਰਫੇਸ ਸੀਡਰ ਨੂੰ ਥੋੜ੍ਹਾ ਜਿਹਾ ਮਲਚਰ ਦੇ ਤਕਨੀਕ ਨਾਲ ਮਿਲਾਇਆ ਜਾਵੇ, ਮਤਲਬ ਪਿੱਛੇ ਹੀ ਪ੍ਰੋਪਰ ਬੈੱਡ ਬਣੇ, ਫਿਰ ਇਹ ਤਕਨੀਕ ਬਹੁਤ ਕਾਮਯਾਬ ਹੋ ਜੂਗੀ ਜੀ। ਫਿਰ ਜਿਹੜਾ ਆਪਾਂ ਕਹਿ ਸਕਦੇ ਵੀ ਉਹ ਦੂਏ ਖੇਤ ਦੇ ਵਿੱਚ ਥੋੜ੍ਹੀ ਥੋੜ੍ਹੀ ਵਿੱਚ ਵਿੱਚ ਛਿੱਦੀ ਹੈ ਕਣਕ, ਉਹੀ ਵਜ੍ਹਾ ਕਰਕੇ ਹੈ ਵੀ ਪ੍ਰੋਪਰ ਦਾਣਾ ਨਹੀਂ ਖਿੰਡਿਆ ਹੈਗਾ, ਉਹ ਹਵਾ ਬਣਨ ਦੇ ਨਾਲ ਉਹ ਦਾਣਾ ਇੱਕ ਸਾਈਡ ਆਪਣਾ ਜਿਹੜਾ ਕਵਰ ਹੋ ਗਿਆ ਜੀ। ਹਾਂਜੀ, ਖਾਲੀ ਰਹਿ ਜਾਂਦੀ ਹੈ।
ਤੇ ਇਸ 'ਚ ਤੁਸੀਂ ਬੀਜ ਜਿਹੜਾ ਹੈ ਕਿੰਨਾ, ਜਿੰਨਾ ਰਿਕਮੈਂਡ
ਉਹ 40 ਤੋਂ 42 ਕੀਤਾ ਜੀ। ਹਾਂਜੀ ਹਾਂ, ਜਿੰਨਾ ਉਨਾ ਹੀ ਪਾਇਆ ਤਾ ਜੀ।
ਹੈ ਓਨਾ ਹੀ ਪਾਇਆ ਹੈ।
ਹਾਂਜੀ, ਬਾਕੀ ਇਹ ਹੁੰਦਾ ਜੀ ਵੀ ਮਸ਼ੀਨ ਹੈ, ਤੋਰਾ ਤੂਰਾ ਟਰੈਕਟਰ ਦਾ ਮਾੜਾ ਮੋਟਾ ਕਿਤੇ ਘੱਟ ਵੱਧ ਹੋ ਗਿਆ, ਇੰਨੇ 'ਚ ਬੀਜ ਕਿਲੋ ਦੇ ਕਿਲੋ ਦਾ ਕੋਈ ਫਰਕ ਨਹੀਂ ਜੀ, ਉੱਪਰ ਥੱਲੇ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ, ਕਿਉਂਕਿ ਇਹ ਵੀ ਕਿਸਾਨ।
ਹਾਂਜੀ, ਕੁਛ ਪਹਿਲੀ ਵਾਰ ਜਿਹੜੀ ਮਸ਼ੀਨ ਆਈ ਸੀ ਆਪਣੇ ਕੋਲ ਸਰਫੇਸ ਸੀਡਰ, ਉਹ ਪਹਿਲਾਂ ਆਪਾਂ ਨੇ ਖੇਤ ਦੇ ਵਿੱਚ ਫੇਰੀ ਚਲਾਈ ਹੈ ਜੀ। ਅਤੇ ਉਹ ਮਸ਼ੀਨ ਦਾ ਵੀ ਤੁਹਾਨੂੰ ਪਤਾ ਵੀ ਹੌਲੀ ਹੌਲੀ ਹਿਸਾਬ ਆਉਂਦਾ ਜੇ ਇੱਕ ਅੱਧੇ ਕਿੱਲੇ 'ਚ ਆਪਾਂ ਨੂੰ ਪਤਾ ਲੱਗਦਾ ਵੀ ਬੀਜ, ਜਾਣੀ ਕਿ ਫਿਰ ਵੀ ਅਸੀਂ ਦੇਖਿਆ ਵੀ ਪ੍ਰੋਪਰ ਠੀਕ ਬੀਜ ਪਿਆ, ਕੋਈ ਉਹ ਨਹੀਂ ਹੈਗਾ ਜੀ। ਇੱਕ ਹੋਰ ਇਹਦਾ ਫਾਇਦਾ ਰਿਹਾ ਜੀ, ਅਸੀਂ ਦੇਖਿਆ ਜੇ ਪਾਣੀ ਸਮਝ ਲਓ ਅੱਜ ਲਾਇਆ, ਕੱਲ੍ਹ ਨੂੰ ਮੀਂਹ ਵੀ ਪੈ ਗਿਆ, ਜਿਵੇਂ ਦੂਜੀਆਂ ਆਪਣੀਆਂ ਕਣਕਾਂ ਥੋੜ੍ਹੀਆਂ ਪਿਲਕ ਫੜ ਜਾਂਦੀਆਂ ਜੀ ਵੀ ਜ਼ਿਆਦਾ ਪਾਣੀ ਲੱਗਣ ਦੇ ਨਾਲ, ਇਹਦਾ ਮਤਲਬ ਭੋਰਾ ਵੀ ਇੱਕ ਵੀ ਡੱਕਾ ਜਿਹੜਾ ਹੈਗਾ ਜੀ ਪੀਲਾ ਨਹੀਂ ਤਪਿਆ ਹੈਗਾ।
ਠੀਕ ਹੈ।
ਬਹੁਤ ਵਧੀਆ ਰਹੇ। ਅਸੀਂ ਦੇਖਿਆ ਸਾਡੇ ਉਹ ਦੋ ਖੇਤ 'ਤੇ ਦੋਹਾਂ ਨੂੰ ਪਾਣੀ ਲੱਗਿਆ ਹੋਇਆ ਤਾਂ ਦੂਏ ਦਿਨ ਮੀਂਹ ਪੈ ਗਿਆ, ਉਹ ਦੂਏ ਖੇਤ ਨੇ ਪਿਲਕ ਫੜ ਲਈ, ਉਹਨੂੰ ਥੋੜ੍ਹਾ ਜਿਹਾ ਫਿਰ ਕਵਰ ਅਪ ਕਰਨਾ ਪਿਆ, ਇਹਨੂੰ ਕੋਈ ਪ੍ਰੋਬਲਮ ਨਹੀਂ ਅਤੇ ਉਸੇ ਤਰੀਕੇ ਨਾਲ ਮਤਲਬ ਖੜ੍ਹੀ ਸੀ ਜੀ।
ਕਈ ਜਗ੍ਹਾ 'ਤੇ ਜ਼ਿਲ੍ਹਿਆਂ 'ਚ ਵੀ ਪ੍ਰੋਬਲਮ ਆਈ ਹੈ ਗੁਲਾਬੀ ਸੁੰਡੀ ਦੀ ਕਿਸਾਨ ਵੀਰਾਂ ਨੂੰ, ਤੇ ਇੱਥੇ ਆਪਾਂ ਜੇ ਆਮ ਤੌਰ 'ਤੇ ਤਾਂ ਨਹੀਂ ਆਈ, ਤੇ ਇਸ 'ਚ ਆਪਾਂ ਨੂੰ ਉਹ ਕੋਈ ਦੇਖਣ 'ਚ ਤਾਂ ਨਹੀਂ ਆਇਆ? ਉਦੋਂ ਤੁਹਾਨੂੰ ਅਸੀਂ ਦੱਸਿਆ ਵੀ ਸੀ।
ਨਹੀਂ ਸਰ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ। ਪਹਿਲਾਂ ਵੀ ਆਪਣੇ ਅਫਸਰ ਸਾਹਿਬ ਆ ਕੇ ਦੱਸ ਕੇ ਗਏ ਸੀ ਵੀ ਇਹਦਾ ਵੀ ਧਿਆਨ ਰੱਖਿਓ, ਪਰ ਸਾਨੂੰ ਕਿਤੇ ਵੀ ਕੋਈ ਤੱਗੀ ਐ ਮਹਿਸੂਸ ਨਹੀਂ ਹੋਈ ਵੀ ਜਿੱਥੇ ਗੁਲਾਬੀ ਸੁੰਡੀ ਜਾਂ ਹੋਰ ਕਿਸੇ ਤਰੀਕੇ ਦੇ ਇਨਸੈਕਟ ਜਿਹੜੇ ਹੋਣਗੇ ਵੀ ਉਹ ਖਰਾਬ ਕਰ ਰਹੇ ਨੇ, ਉਹ ਤੋਂ ਵੀ ਬਚਾਓ ਰਿਹਾ ਜੀ।
ਠੀਕ ਹੈ, ਠੀਕ, ਠੀਕ ਹੈ। ਖੇਤੀਬਾੜੀ ਮਹਿਕਮੇ ਵੱਲੋਂ ਅਸੀਂ ਕਿਸਾਨਾਂ ਨੂੰ ਇਹੀ ਜਾਗਰੂਕ ਕਰ ਰਹੇ ਹਾਂ ਵੀ ਜਿਹੜੀ ਇਹ ਸਰਫੇਸ ਸੀਡਰ ਮਸ਼ੀਨ ਹੈ, ਇਹਦਾ ਖਰਚਾ ਬਹੁਤ ਘੱਟ ਹੈ ਅਤੇ ਦੂਸਰਾ ਇਹ ਛੋਟੇ ਟਰੈਕਟਰ ਤੋਂ ਹੀ ਚੱਲ ਜਾਂਦੀ ਹੈ, ਅਤੇ ਇਹ ਆਪਣੇ ਇੱਥੇ ਫਤਿਹਗੜ੍ਹ ਸਾਹਿਬ 'ਚ ਸਾਰੇ ਬਲਾਕਾਂ 'ਚ, ਸੁਸਾਇਟੀਆਂ 'ਚ ਉਪਲਬਧ ਹੈ। ਅਤੇ ਇਹਦਾ ਜਿਹੜਾ ਰਿਜ਼ਲਟ ਹੈ ਉਸ 'ਚ ਕਿਸਾਨ ਦੇ ਦੱਸਣ ਮੁਤਾਬਕ ਇਹੀ ਜਾਪਦਾ ਹੈ ਵੀ ਇਸ 'ਚ ਉਹਨਾਂ ਦੇ ਬਰਾਬਰ ਹੀ ਹੈ, ਚਾਹੇ ਉਹ ਹੈਪੀ ਸੀਡਰ ਹੈ, ਚਾਹੇ ਸਿੱਧੀ ਬਿਜਾਈ ਨਾਲ ਕੀਤੀ ਹੈ ਜਾਂ ਛਿੱਟਾ ਦਿੱਤਾ ਹੈ ਤੇ ਸਰਫੇਸ ਸੀਡਰ ਹੈ। ਇਹਨਾਂ ਦਾ ਲਗਭਗ ਫਸਲ ਦੇਖਣ ਤੇ ਇਹ ਲੱਗਦਾ ਹੈ ਵੀ ਝਾੜ ਬਰਾਬਰੀ ਆਵੇਗਾ ਤੇ ਆਪਾਂ ਇਹਦਾ ਕ੍ਰੌਪ ਕਟਿੰਗ ਰਾਹੀਂ ਝਾੜ ਵੀ ਚੈੱਕ ਕਰਾਂਗੇ ਤੇ ਕਿਸਾਨਾਂ ਨੂੰ ਜਾਗਰੂਕ ਕਰਾਂਗੇ।
ਹਾਂਜੀ, ਮੈਂ ਸੁਦਾਗਰ ਸਿੰਘ ਪੁੱਤਰ ਸਰਦਾਰ ਹਾਕਮ ਸਿੰਘ, ਪਿੰਡ ਕਾਲੇ ਮਾਜਰਾ, ਤਹਿਸੀਲ ਖਮਾਣੋ ਦੇ ਰਹਿਣ ਵਾਲੇ ਆ ਜੀ। ਅਸੀਂ ਇਹ ਕਣਕ ਪਲਾਟ ਆਪਣਾ ਸਰਫੇਸ ਸੀਡਰ ਨਾਲ ਬੀਜਿਆ ਸੀ। ਅੱਜ ਮਿਤੀ 17/4/24 ਨੂੰ ਸਾਡੇ ਕੋਲ ਮੁੱਖ ਖੇਤੀਬਾੜੀ ਅਫਸਰ ਫਤਹਿਗੜ੍ਹ ਸਾਹਿਬ ਅਤੇ ਬਲਾਕ ਅਫਸਰ ਸਾਡੇ ਖਮਾਣੋ ਤੋਂ ਪਹੁੰਚੇ ਆ ਜੀ। ਇਹਨਾਂ ਨੇ ਇੱਥੇ ਵਿਜ਼ਿਟ ਕੀਤਾ। ਇਸ ਕਰਕੇ ਜੀ ਵੀ ਅਸੀਂ ਇਹਨਾਂ ਨੂੰ ਇਹ ਆਪਣਾ ਪਲਾਟ ਦਿਖਾ ਰਹੇ ਹਾਂ। ਸਾਡੇ ਕੰਨੀ ਉਹ ਠੀਕ ਹੈ ਜੀ। ਬਾਕੀ ਥੋੜ੍ਹੀ ਜਿਹੀ ਇਹਦੇ 'ਚ ਦਿੱਕਤ ਆਈ ਹੈ ਜਿਹੜੀ ਵੀ ਇਹ ਇੱਕ ਤਾਂ ਸਰਫੇਸ ਸੀਡਰ ਥੋੜ੍ਹੀਆਂ ਢੇਰੀਆਂ ਲਾਉਂਦਾ ਜੀ, ਉਹ ਲੇਬਰ ਲਾ ਕੇ ਖੰਡਾਉਣੀਆਂ ਪੈਂਦੀਆਂ। ਅਤੇ ਦੂਜਾ ਥੋੜ੍ਹੀ ਜਿਹੀ ਸਮੱਸਿਆ ਸਾਨੂੰ ਆਈ ਹੈ ਜੀ ਗੁੱਲੀ ਡੰਡੇ ਦੀ। ਗੁੱਲੀ ਡੰਡਾ ਥੋੜ੍ਹਾ ਜਿਹਾ ਐਤਕੀ ਦੇਖਣ ਨੂੰ ਜ਼ਿਆਦਾ ਜੀ ਪਹਿਲਾਂ ਨਾਲੋਂ, ਅਤੇ ਬਾਕੀ ਸਾਡੇ ਹਿਸਾਬ ਨਾਲ ਇਹ ਸਹੀ ਹੈ ਜੀ। ਖਰਚੇ ਪੱਖੋਂ ਇਹ ਜ਼ਿਮੀਂਦਾਰ ਨੂੰ ਬਚਾਉਣ ਵਾਲੀ ਮਸ਼ੀਨ ਹੈ ਜੀ।
ਇਹ ਜਿਹੜੀ ਜੀ ਗੁੱਲੀ ਡੰਡੇ ਦੀ ਪ੍ਰੋਬਲਮ ਆਈ ਹੈ, ਇਹ ਉਸ ਟਾਈਮ ਬਿਜਾਈ ਦੇ ਟਾਈਮ ਮੀਂਹ ਪੈ ਗਿਆ ਸੀਗਾ ਜੀ, ਉਹਦੇ ਕਰਕੇ ਵੀ ਸ਼ਾਇਦ ਸਿੱਲਾ ਰਹਿਣ ਕਰਕੇ ਵੀ ਇਹ ਪ੍ਰੋਬਲਮ ਆਈ ਹੋਵੇ। ਬਾਕੀ ਤਾਂ ਜੀ ਠੀਕ ਆ, ਬਸ ਇਹੀ ਹੈ ਵੀ ਕਿਤੇ ਢੇਰੀਆਂ ਲਾਉਂਦਾ, ਕਿਤੇ ਬਿਲਕੁਲ ਨੰਗਾ ਹੀ ਛੱਡ ਦਿੰਦਾ, ਅਤੇ ਉਹਦਾ ਥੋੜ੍ਹਾ ਜਿਹਾ ਇਹਦਾ ਹੱਲ ਕੀਤਾ ਜਾਵੇ। ਇਹ ਜਿਹੜੀ ਕੋਈ ਘਾਟ ਹੈ ਇਹਦੇ ਵਿੱਚ, ਉਸ ਅੱਗੇ ਵਾਸਤੇ ਸੋਧ ਕੀਤੀ ਜਾਵੇ। ਬਾਕੀ ਠੀਕ ਹੈ ਜੀ ਇਹ ਬਿਜਾਈ ਪੱਖੋਂ।
ਹੋਰ ਫਸਲਾਂ ਜਿਵੇਂ ਬਰਾਬਰ ਤੁਸੀਂ ਲਾਇਆ ਹੈ ਪਲਾਟ, ਉਹਦੇ ਬਰਾਬਰ ਹੀ ਹੈ ਦਿਖ ਰਿਹਾ ਤੁਹਾਨੂੰ ਵੈਸੇ?
ਹਾਂਜੀ, ਕਣਕ ਤਾਂ ਜੀ ਹੋਰ ਸੁਪਰ ਸੀਡਰ ਦੀ ਵੀ ਬੀਜੀ ਹੋਈ ਆ, ਉਹਦੇ ਵੀ ਬਰਾਬਰ ਹੀ ਹੈ ਜੀ, ਕੋਈ
ਹਾਂਜੀ, ਕਣਕ ਬਰਾਬਰ ਹੈ।
ਠੀਕ ਹੈ,
ਅਸੀਂ ਤਿੰਨੇ ਤਰ੍ਹਾਂ ਨਾਲ ਬੀਜੀ ਆ ਜੀ, ਆਹ ਲੈ ਸੁਪਰ ਸੀਡਰ ਨਾਲ।
ਘਾਟ ਨਹੀਂ ਹੈਗੀ। ਅਤੇ ਇੱਕ ਮਲਚਰ ਨਾਲ ਵੀ ਬੀਜੀ ਹੈ ਜੀ, ਮਲਚਰ ਨਾਲ ਵੀ ਉੱਦਾਂ ਹੀ ਆ ਜੀ, ਕੋਈ ਘਾਟ ਨਹੀਂ ਹੈ ਜੀ, ਇੱਕ ਬਰਾਬਰ ਹੈ ਜੀ ਤਿੰਨੇ।
ਠੀਕ ਹੈ, ਠੀਕ।
ਕਿਸਾਨ ਵੀਰੋ, ਖੇਤੀਬਾੜੀ ਮਹਿਕਮੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਜਾਗਰੂਕ ਸਮੇਂ-ਸਮੇਂ 'ਤੇ ਕੀਤਾ ਜਾਂਦਾ ਕਿ ਆਪਾਂ ਕਿਵੇਂ ਆਪਣੇ ਜਿਹੜੇ ਖਰਚੇ ਨੇ ਉਹ ਘਟਾ ਸਕਦੇ ਹਾਂ ਅਤੇ ਆਪਣੀ ਜਿਹੜੀ ਖੇਤੀ ਇਨਕਮ ਆ ਉਹਨੂੰ ਕਿਵੇਂ ਆਪਾਂ ਵਧਾ ਸਕਦੇ ਹਾਂ। ਸੋ ਸਰਫੇਸ ਸੀਡਰ ਜਿਹੜੀ PAU ਵੱਲੋਂ ਨਵੀਂ ਮਸ਼ੀਨ ਤਿਆਰ ਕੀਤੀ ਗਈ ਆ, ਉਹਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਖਮਾਣੋ ਬਲਾਕ ਦੇ ਵਿੱਚ ਦੋ ਕਿਸਾਨਾਂ ਦੇ ਖੇਤਾਂ ਦੇ ਵਿੱਚ ਪ੍ਰਦਰਸ਼ਨੀ ਪਲਾਟ ਲਵਾਏ ਗਏ ਸੀਗੇ ਅਤੇ ਅੱਜ ਉਹ ਬਹੁਤ ਹੀ ਸਫਲ ਸਾਡਾ ਤਜਰਬਾ ਰਿਹਾ। ਆਪਾਂ ਅੱਜ ਗੱਗੜਵਾਲ ਪਿੰਡ ਦੇ ਵਿੱਚ ਗੁਰਵਿੰਦਰ ਸਿੰਘ ਉਹਨਾਂ ਦੇ ਖੇਤ ਦੇ ਵਿੱਚ ਖੜ੍ਹੇ ਹਾਂ। ਸੋ ਬਹੁਤ ਵਧੀਆ ਫਸਲ ਖੜ੍ਹੀ ਆ। ਸੋ ਕਈ ਕਿਸਾਨ ਵੀਰ ਜਦੋਂ ਬਿਜਾਈ ਅਸੀਂ ਕਰਾਉਣ ਬਾਰੇ ਗੱਲ ਕਰਦੇ ਸੀ ਤਾਂ ਸਾਨੂੰ ਕਹਿੰਦੇ ਸੀਗੇ ਕਿ ਇਹਦੇ ਵਿੱਚ ਚੂਹਾ ਪੈ ਸਕਦਾ ਕਿਉਂਕਿ ਪਰਾਲੀ ਬਹੁਤ ਜ਼ਿਆਦਾ ਹੁੰਦੀ ਆ, ਜਾਂ ਕਈ ਕਹਿੰਦੇ ਸੀਗੇ ਕਿ ਪਰਾਲੀ ਦੀ ਸੁੰਡੀ ਪੈ ਜਾਂਦੀ ਆ। ਸੋ ਕਈ ਤਰ੍ਹਾਂ ਦੀਆਂ ਕਿਸਾਨਾਂ ਦੇ ਮਨਾਂ ਦੇ ਵਿੱਚ ਸ਼ਿਕਵੇ ਸੀਗੇ ਤੇ ਉਹ ਸੰਕੋਚ ਕਰਦੇ ਸੀਗੇ, ਪਰ ਅੱਜ ਕਿਸਾਨ ਦੇ ਕਹਿਣ ਦੇ ਮੁਤਾਬਕ ਕੋਈ ਵੀ ਇਸ ਤਰ੍ਹਾਂ ਦੀ ਸਮੱਸਿਆ ਜਿਹੜੀ ਆ ਦੇਖਣ ਨੂੰ ਨਹੀਂ ਮਿਲੀ। ਸੋ ਮੇਰੀ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਇਹਨੂੰ ਆਪਾਂ ਤਕਨੀਕ ਨੂੰ ਅਪਣਾਈਏ, ਬਹੁਤ ਹੀ ਲਾਹੇਵੰਦ ਚੀਜ਼ ਹੈਗੀ ਆ। ਛੋਟੀ ਮਸ਼ੀਨ ਆ, ਛੋਟੇ ਟਰੈਕਟਰ ਦੇ ਨਾਲ ਘੱਟ ਪੈਸਿਆਂ ਦੇ ਨਾਲ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।